ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜੇਕਰ ਤੁਸੀਂ ਵੀ ਚਾਹੁੰਦੇ ਵੀ ਤੁਹਾਡੀ ਕਣਕ ਜਿਹੜੀ ਆ ਸ਼ੁਰੂਆਤ ਦੇ ਵਿੱਚ ਹੀ ਜਿਹੜੀ ਬਹੁਤ ਚੰਗਾ ਤੇ ਸ਼ਾਨਦਾਰ ਫੁਟਾਰਾ ਕਰੇ, ਤਾਂ ਕਿਸਾਨ ਭਰਾਵੋ ਜਿਹੜੀ ਮੈਗਨੀਜ ਤੇ ਪਲੱਸ ਜਿਹੜੀ ਯੂਰੀਆ ਦੀ ਸਪਰੇਅ ਆ, ਦੋ ਸਪਰੇਆਂ ਕਰਨੀਆਂ ਬਹੁਤ ਜ਼ਰੂਰੀ ਆ। ਸੋ ਅੱਜ ਆਪਾਂ ਉਸੇ ਵਿਸ਼ੇ ਤੇ ਗੱਲਬਾਤ ਕਰਨੀ ਵੀ ਕਿਹੜੇ ਕਿਹੜੇ ਕਿਸਾਨ ਵੀਰਾਂ ਨੂੰ ਜਿਹੜੀ magnese+urea ਦੀ ਸਪਰੇਅ ਕਰਨ ਦੀ ਜ਼ਰੂਰਤ ਹੁੰਦੀ ਆ। ਸੋ ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾ, ਜਦੋਂ ਵੀ ਆਪਣੀ ਕਣਕ ਵੀਹ ਬਾਈਆਂ ਦਿਨਾਂ ਦੀ ਹੁੰਦੀ ਆ, ਤਾਂ ਉਦੋਂ ਇੱਕ ਵਾਰ ਆਪਾਂ ਖੇਤ ਦੇ ਵਿੱਚ ਜ਼ਰੂਰ ਜਾ ਕੇ ਚੈੱਕ ਕਰਨਾ ਵੀ ਜੇਕਰ ਤੁਹਾਨੂੰ ਲੱਗੇ ਵੀ ਖੇਤ ਇੱਕ ਸਾਰ ਆਪਾਂ ਨੂੰ ਨਜ਼ਰ ਨਹੀਂ ਆ ਰਿਹਾ, ਕਿਤੇ ਕਿਤੇ ਆਪਣੀ ਕਣਕ ਪੀਲਾਪਣ ਵਿਖਾ ਰਹੀ ਆ, ਚਾਹੇ ਉਹ ਘੱਟ ਮਾਤਰਾ 'ਚ ਵਿਖਾ ਰਹੀ ਹੋਵੇ, ਕਿਉਂਕਿ ਜਦੋਂ ਸ਼ੁਰੂਆਤ ਦੇ ਵਿੱਚ ਆਪਣੀ ਕਣਕ ਆਪਾਂ ਦੇਖਦੇ ਹਾਂ ਵੀਹ ਬਾਈਆਂ ਦਿਨਾਂ 'ਤੇ ਜਾਂਦੀ, ਤੇ ਉਹਦੇ ਵਿੱਚ ਮੈਗਨੀਜ ਦੀ ਘਾਟ ਵੀ ਆਉਂਦੀ ਆ ਅਤੇ ਨਾਈਟ੍ਰੋਜਨ ਦੀ ਘਾਟ ਵੀ ਕਿਸਾਨ ਭਰਾਵੋ ਆਉਂਦੀ ਆ। ਕਈ ਵਾਰ ਆਪਾਂ ਸੋਚ ਲੈਂਦੇ ਵੀ ਆਪਾਂ ਜਿਹੜੀ ਡਾਈ ਪਾਈ ਆ ਉਹਦੇ ਵਿੱਚ ਵੀ ਜਿਹੜੀ ਯੂਰੀਆ ਖਾਦ ਹੁੰਦੀ ਹੈ, ਨਾਈਟ੍ਰੋਜਨ ਹੁੰਦਾ, ਤਾਂ ਉੱਥੇ ਕਿਸਾਨ ਭਰਾ ਕਈ ਵਾਰ ਆਪਣੇ ਖੇਤਾਂ ਦੇ ਵਿੱਚ ਜਿਹੜੇ ਵਾਹਦੇ ਭਾਰੇ ਖੇਤ ਨਹੀਂ ਹੁੰਦੇ, ਤਾਂ ਉੱਥੇ ਮੈਗਨੀਜ ਦੀ ਘਾਟ ਵੀ ਸ਼ੋਅ ਹੁੰਦੀ ਅਤੇ ਨਾਈਟ੍ਰੋਜਨ ਦੀ ਘਾਟ ਵੀ ਕੋਰ ਕਣਕ ਦੇ ਵਿੱਚ ਪਾਣੀ ਲਾਉਣ ਤੋਂ ਪਹਿਲਾਂ ਸ਼ੋਅ ਹੋ ਜਾਂਦੀ ਆ। ਜਿਵੇਂ ਪਿਛਲੇ ਦਿਨਾਂ 'ਚ ਕਈ ਵੀਰਾਂ ਨੇ ਮੈਸੇਜ ਕੀਤੇ ਵੀ ਅਸੀਂ ਮੈਗਨੀਜ ਦੀ ਸਪਰੇਅ ਤਾਂ ਕਰਦੇ ਹਾਂ, ਪਰ ਫਿਰ ਵੀ ਸਾਡੀ ਕਣਕ ਦੱਬ ਜਾਂਦੀ, ਪੀਲਾਪਣ ਵਿਖਾਉਂਦੀ ਆ। ਉਹਦਾ ਅਸਲੀ ਕਾਰਨ ਕਿਸਾਨ ਭਰਾਵੋ ਕੀ ਆ? ਉਹ ਆਪਾਂ ਜਿੱਦਾਂ ਆਪਣੇ ਖੇਤ ਦੇ ਜਿਹੜੇ ਕਿਆਰੇ ਆ, ਕਿਉਂਕਿ ਆਪਾਂ ਕਿਆਰੇ ਵੱਡੇ ਕਿੱਲਿਆਂ ਦੇ ਪਾ ਲੈਂਦੇ, ਕਿੱਲੇ ਦਾ ਹੁੰਦਾ, ਦੋ ਕਿੱਲਿਆਂ ਦਾ ਹੁੰਦਾ, ਤਿੰਨਾਂ ਕਿੱਲਿਆਂ ਦਾ, ਆਪਾਂ ਇਕੱਠਾ ਇਕੱਠਾ ਪਾਣੀ ਲਾਉਂਦੇ ਹਾਂ। ਜੇਕਰ ਤਾਂ ਕਿਸਾਨ ਭਰਾ ਤੁਹਾਡੇ ਕੋਲ ਦੋ ਮੋਟਰਾਂ ਦਾ ਪਾਣੀ ਇਕੱਠਾ ਲਾਉਣਾ, ਤਾਂ ਫਿਰ ਕਿਸਾਨ ਭਰਾ ਜਿਹੜਾ ਕਿਆਰਾ ਤੁਹਾਡਾ ਇੱਕ ਕਿੱਲੇ ਤੋਂ ਵੱਡਾ ਨਹੀਂ ਹੋਣਾ ਚਾਹੀਦਾ, ਅਤੇ ਜੇਕਰ ਤੁਸੀਂ ਲਾਉਣਾ ਇੱਕ ਮੋਟਰ ਦਾ ਪਾਣੀ ਤਾਂ ਅੱਧੇ ਕਿੱਲੇ ਤੋਂ ਵੱਡਾ ਕਿਆਰਾ ਆਪਣਾ ਨਹੀਂ ਹੋਣਾ ਚਾਹੀਦਾ। ਇੱਥੇ ਕਈ ਕਿਸਾਨ ਵੀਰ ਕਹਿਣਗੇ ਵੀ ਅਸੀਂ ਤਾਂ ਕਿੱਲੇ ਦਾ ਦੋ ਦੋ ਕਿੱਲਿਆਂ ਨੂੰ ਪਾਣੀ ਲਾਉਣੇ, ਸਾਨੂੰ ਕੋਈ ਦਿੱਕਤ ਨਹੀਂ ਆਉਂਦੀ। ਚਲੋ ਜਿਨ੍ਹਾਂ ਨੂੰ ਨਹੀਂ ਆਉਂਦੀ ਨਾ ਆਵੇ, ਪਰ ਇਹ ਕਿਤੇ ਨਾ ਕਿਤੇ ਆਪਣਾ ਸਭ ਤੋਂ ਵੱਡਾ ਕਾਰਨ ਬਣਦਾ ਝਾੜ ਘਟਣ ਦਾ। ਸੋ ਕਿਸਾਨ ਭਰਾ, ਜਦੋਂ ਵੀ ਤੁਸੀਂ ਪਾਣੀ ਲਾਉਣਾ, ਦੂਜੇ ਨੰਬਰ 'ਤੇ ਜਿਹੜੀ ਗੱਲ ਨੋਟ ਕਰਨ ਵਾਲੀ ਕਿ ਆਪਾਂ ਨੂੰ ਇੱਕ ਕਿਆਰੇ 'ਚੋਂ ਪਾਣੀ ਦੂਜੇ ਕਿਆਰੇ ਨੂੰ ਪਾਣੀ ਵੱਢ ਦੇਣਾ ਚਾਹੀਦਾ। ਇੱਕ ਸਾਈਡ ਤੋਂ ਆਪਾਂ ਪਾਣੀ ਲਾ ਰਹੇ ਹਾਂ ਅਤੇ ਦੂਜੇ ਸਾਈਡ ਤੋਂ, ਅਗਲੀ ਸਾਈਡ ਤੋਂ, ਖੇਤ ਦੇ ਅੱਗੇ ਦੂਜੀ ਸਾਈਡ ਤੋਂ ਆਪਾਂ ਨੂੰ ਪਾਣੀ ਜਿਹੜਾ ਵੱਟ ਵੱਢ ਦੇਣੀ ਚਾਹੀਦੀ ਆ ਕਿ ਜਿਹੜਾ ਜਲਦੀ ਜਲਦੀ ਉਸ ਕਿਆਰੇ 'ਚੋਂ ਪਾਣੀ ਸਾਰਾ ਨਿਕਲ ਜੇ। ਜਿੰਨਾ ਆਪਾਂ ਜ਼ਿਆਦਾ ਉਸ ਕਿਆਰੇ 'ਚੋਂ ਪਾਣੀ ਕੱਢ ਸਕਦੇ ਕੱਢ ਦੇਣਾ ਚਾਹੀਦਾ। ਉਹਦਾ ਨਾਲ ਕੀ ਹੋਊ, ਕਣਕ ਆਪਣੀ ਦੱਬੂਗੀ ਘੱਟ ਅਤੇ ਆਪਣੀ ਜਿਹੜੀ ਕਣਕ ਆ ਸ਼ੁਰੂਆਤ ਦੇ ਵਿੱਚ ਹੀ ਚੰਗਾ ਫੁਟਾਰਾ ਕਰ ਜੂਗੀ। ਸੋ ਇਹ ਤਰੀਕਾ ਕਿਸਾਨ ਭਰਾ, ਜਿਹੜੇ ਕਿਸਾਨ ਵੀਰੇ ਜੇਕਰ ਤੁਸੀਂ ਬਿਨਾਂ ਸਪਰੇਅ ਤੋਂ ਸਾਰਨਾ, ਜੇ ਪਹਿਲਾਂ ਤੁਹਾਡੇ ਨਹੀਂ ਯਾਨੀ ਕਿ ਮੈਗਨੀਜ ਜਾਂ ਯੂਰੀਆ ਦੀ ਘਾਟ ਆਈ, ਤਾਂ ਫਿਰ ਇਹ ਤਰੀਕਾ ਵਰਤ ਲਿਓ। ਪਰ ਜੇਕਰ ਤੁਹਾਨੂੰ ਲੱਗਦਾ ਵੀ ਕੋਰ ਕਣਕ ਜੀ ਤੁਹਾਡੇ ਕਣਕ ਦੌਗੀਆਂ 'ਚ ਪੀਲੀ ਨਜ਼ਰ ਆ ਰਹੀ ਜਾਂ ਤੁਹਾਨੂੰ ਖੇਤ ਇੱਕ ਸਾਰ ਨਹੀਂ ਲੱਗ ਰਿਹਾ, ਤਾਂ ਉੱਥੇ ਕਿਸਾਨ ਭਰਾ ਜਿਹੜੀ ਤੁਸੀਂ ਯੂਰੀਆ ਪਲੱਸ ਮੈਗਨੀਜ ਦੀ ਸਪਰੇਅ ਕਰਨੀ ਆ ਉਹ ਬਹੁਤ ਜ਼ਰੂਰੀ ਹੈ। ਇੱਕ ਸਪਰੇਅ ਪਹਿਲਾਂ ਕਰਨੀ ਅਤੇ ਇੱਕ ਪਾਣੀ ਲਾਉਣ ਤੋਂ ਬਾਅਦ ਜਦੋਂ ਆਪਾਂ ਪੈਰ ਤਰਾਵਾ ਹੋ ਜਾਂਦਾ।
ਸੋ ਜਦੋਂ ਵੀ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਸਪਰੇਅ ਕਰਨੀ ਆ, ਤਾਂ ਜੇਕਰ ਤੁਸੀਂ ਕਿਸਾਨ ਭਰਾ ਦੋ ਸੌ ਲੀਟਰ ਪਾਣੀ ਲਾ ਸਕਦੇ ਜੇ, ਤਾਂ ਫਿਰ ਤੁਸੀਂ ਜਿਹੜਾ ਇੱਕ ਕਿਲੋ ਮੈਗਨੀਜ ਅਤੇ ਪਲੱਸ ਇੱਕ ਕਿਲੋ ਜਿਹੜਾ ਯੂਰੀਆ, ਇੱਕ ਤੋਂ ਡੇਢ ਕਿਲੋ ਯੂਰੀਆ ਪਾ ਕੇ ਜਿਹੜੀ ਆਪਾਂ ਸਪਰੇਅ ਕਰ ਦੇਣੀ। ਇੱਕ ਕਿਲੋ ਮੈਗਨੀਜ ਅਤੇ ਇੱਕ ਕਿਲੋ ਯੂਰੀਆ ਦੇ ਬਹੁਤ ਚੰਗੇ ਅਤੇ ਆਪਾਂ ਨੂੰ ਸ਼ਾਨਦਾਰ ਰਿਜ਼ਲਟ ਮਿਲਦੇ ਆ। ਕਿਉਂਕਿ ਕਈ ਵਾਰ ਆਪਾਂ ਨੂੰ ਹੁੰਦਾ ਵੀ ਮੈਗਨੀਜ ਦੇ ਨਾਲ ਨਾਲ ਨਾਈਟ੍ਰੋਜਨ ਦੀ ਘਾਟ ਵੀ ਆਉਂਦੀ ਆ, ਅਤੇ ਆਪਾਂ ਇਕੱਲੀ ਕਈ ਕਿਸਾਨ ਵੀਰ ਮੈਗਨੀਜ ਦੀ ਇਕੱਲੀ ਸਪਰੇਅ ਕਰ ਦਿੰਦੇ ਆ। ਜਿੱਥੇ ਤਾਂ ਮੈਗਨੀਜ ਦੀ ਇਕੱਲੀ ਘਾਟ ਹੋਊਗੀ, ਉੱਥੇ ਤਾਂ ਆਪਾਂ ਨੂੰ ਮੈਗਨੀਜ ਦੀ ਸਪਰੇਅ ਕਰਨ ਦਾ ਰਿਜ਼ਲਟ ਮਿਲ ਜੂ, ਬਹੁਤ ਵਧੀਆ ਆਊਗਾ। ਪਰ ਕਈ ਕਿਸਾਨ ਵੀਰਾਂ ਦੀ ਸ਼ਿਕਾਇਤ ਹੁੰਦੀ ਵੀ ਸਾਨੂੰ ਮੈਗਨੀਜ ਕਰਨ ਦੇ ਬਾਵਜੂਦ ਰਿਜ਼ਲਟ ਨਹੀਂ ਮਿਲਿਆ, ਕਣਕ ਸਾਡੀ ਫਿਰ ਵੀ ਜਿਹੜੀ ਪੀਲੀ ਪੈ ਗਈ ਸੀ। ਤਾਂ ਉੱਥੇ ਕਿਸਾਨ ਭਰਾ ਆਪਾਂ ਨੂੰ ਜਿਹੜੀ ਯੂਰੀਆ ਵੀ ਮਿਕਸ ਕਰਨੀ ਪੈਂਦੀ ਆ, ਫਿਰ ਹੀ ਆਪਾਂ ਨੂੰ ਜਿਹੜੇ ਤੱਤ ਪੂਰੇ ਕਰਨੇ ਪੈਂਦੇ। ਚਾਹੇ ਕਿਸਾਨ ਭਰਾ ਤੁਹਾਡੇ ਖੇਤ 'ਚ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਵੀ ਨਾਈਟ੍ਰੋਜਨ ਦੀ ਘਾਟ ਜਾਂ ਮੈਗਨੀਜ ਦੀ ਆ, ਤਾਂ ਤੁਸੀਂ ਫਿਰ ਵੀ ਜੇ ਪੀਲਾਪਣ ਦਿਖਾ ਰਹੀ ਤਾਂ ਤੁਸੀਂ ਮੈਗਨੀਜ ਅਤੇ ਪਲੱਸ ਯੂਰੀਆ ਦੀ ਜਿਹੜੀ ਸਪਰੇਅ ਕਰ ਦੇਣੀ ਆ। ਦੋ ਸੌ ਲੀਟਰ ਪਾਣੀ 'ਚ ਇੱਕ ਕਿਲੋ ਮੈਗਨੀਜ ਅਤੇ ਇੱਕ ਕਿਲੋ ਹੀ ਤੁਸੀਂ ਯੂਰੀਆ ਲੈਣਾ, ਅਤੇ ਜੇਕਰ ਤੁਸੀਂ ਸੌ ਲੀਟਰ ਪਾਣੀ ਲਾਉਣਾ ਤਾਂ ਇੱਕ ਅੱਧਾ ਕਿਲੋ ਮੈਗਨੀਜ ਅਤੇ ਇੱਕ ਕਿਲੋ ਯੂਰੀਆ ਦੀ ਸਪਰੇਅ ਜਿਹੜੀ ਕਰ ਦੇਣੀ ਆ। ਇਸੇ ਤਰ੍ਹਾਂ ਤੁਸੀਂ ਜਿਹੜੀ ਇੱਕ ਸਪਰੇਅ ਪਾਣੀ ਲਾਉਣ ਤੋਂ ਬਾਅਦ ਜਦੋਂ ਪੈਰ ਤਰਾਵਾ ਹੋ ਜਾਂਦਾ, ਉਦੋਂ ਉਹਦੇ ਵਿੱਚ ਕਿਸਾਨ ਭਰਾ ਤੁਸੀਂ ਜਿਹੜਾ ਜਿੰਕ ਵੀ ਐਡ ਕਰ ਸਕਦੇ ਜੇ, ਤਾਂ ਕਿ ਜਿਹੜੇ ਆਪਾਂ ਨੂੰ ਹੋਰ ਜਿਹੜਾ ਬੈਨੀਫਿਟ ਦੇਖਣ ਨੂੰ ਮਿਲੇ। ਸੋ ਇਹ ਚਾਰ ਸੌ ਗ੍ਰਾਮ ਜਾਂ ਪੰਜ ਸੌ ਗ੍ਰਾਮ ਤੱਕ ਆਪਾਂ ਜਿਹੜੀ ਉਹਦੇ ਵਿੱਚ ਜਿੰਕ ਵੀ ਐਡ ਕਰ ਸਕਦੇ ਹਾਂ। ਇਹ ਕਿਸਾਨ ਭਰਾ ਜੇਕਰ ਸਪਰੇਅ ਕਰ ਦਿੰਦੇ ਤਾਂ ਤੁਹਾਨੂੰ ਕਾਫੀ ਚੰਗਾ ਅਤੇ ਸ਼ਾਨਦਾਰ ਜਿਹੜਾ ਰਿਜ਼ਲਟ ਮਿਲੂਗਾ। ਜਿਹੜੇ ਕਿਸਾਨ ਵੀਰਾਂ ਦੀ ਜਿਹੜਾ ਪੀਲਾਪਣ ਸ਼ੁਰੂਆਤ 'ਚ ਆਉਂਦਾ ਜਾਂ ਫਿਰ ਕਣਕ ਦੱਬ ਜਾਂਦੀ ਆ, ਤੇ ਇਹਦੇ ਨਾਲ ਕਣਕ ਜਿਹੜੀ ਸ਼ੁਰੂਆਤ ਦੇ ਵਿੱਚ ਦੱਬੇਗੀ ਨਹੀਂ, ਪੀਲਾਪਣ ਘੱਟ ਆਊਗਾ। ਮੈਗਨੀਜ ਦੀ ਘਾਟ ਜੇਕਰ ਨਹੀਂ ਆਉਂਦੀ ਤਾਂ ਆਪਣੀ ਕਣਕ ਬਹੁਤ ਜਲਦੀ ਜਿਹੜਾ ਫੁਟਾਰਾ ਕਰਦੀ ਹੈ, ਕਿਉਂਕਿ ਜੇਕਰ ਮੈਗਨੀਜ ਦੀ ਘਾਟ ਆਉਂਦੀ ਤੇ ਜਿਹੜੇ 'ਤੇ ਆਪਾਂ ਡਾਈ ਪਾਈ ਹੁੰਦੀ ਆ, ਡੀ ਏ ਪੀ, ਫਾਸਫੋਰ ਤੱਤ, ਨਾਈਟ੍ਰੋਜਨ ਤੱਤ ਜਾਂ ਸਲਫਰ ਤੱਤ, ਦੂਜੇ ਤੱਤ ਵੀ ਜਿਹੜਾ ਕੰਮ ਬਹੁਤ ਘੱਟ ਤਰੀਕੇ ਨਾਲ ਕਰਦੇ, ਕਿਉਂਕਿ ਇਹਨਾਂ ਵਿੱਚੋਂ ਕੋਈ ਵੀ ਇੱਕ ਤੱਤ ਦੀ ਵੀ ਘਾਟ ਆ ਜਾਂਦੀ, ਚਾਹੇ ਮੈਗਨੀਜ ਦੀ ਘਾਟ ਆ ਜਾਏ, ਮੈਗਨੀਸ਼ੀਅਮ ਦੀ ਆ ਜਾਏ, ਸਲਫਰ ਦੀ ਆ ਜਾਏ, ਨਾਈਟ੍ਰੋਜਨ ਦੀ ਆ ਜਾਏ, ਫਾਸਫੋਰ ਦੀ ਆ ਜਾਏ। ਜਦੋਂ ਇਹਨਾਂ ਚਾਰਾਂ ਪੰਜਾਂ ਤੱਤਾਂ 'ਚੋਂ ਕਿਸੇ ਇੱਕ ਤੱਤ ਦੀ ਵੀ ਘਾਟ ਆ ਜਾਂਦੀ ਤਾਂ ਦੂਜੇ ਤੱਤ ਜਿਹੜੇ ਕੰਮ ਘੱਟ ਕਰਨਾ ਸ਼ੁਰੂ ਕਰ ਦਿੰਦੇ ਆ, ਤਾਂ ਜਿਹਦੇ ਕਾਰਨ ਆਪਾਂ ਨੂੰ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਦੇਖਣ ਨੂੰ ਮਿਲਦਾ ਅਤੇ ਆਪਣੀ ਕਣਕ ਦਾ ਜਿਹੜਾ ਫੁਟਾਰਾ ਚੰਗੀ ਤਰ੍ਹਾਂ ਨਹੀਂ ਹੁੰਦਾ। ਇਸ ਚੀਜ਼ ਨੂੰ ਕਿਸਾਨ ਭਰਾਵੋ ਦੇਖ ਕੇ ਅਤੇ ਆਪਾਂ ਜਿਹੜਾ ਕਣਕ ਦੇ ਉੱਪਰ ਮੈਗਨੀਜ ਪਲੱਸ ਯੂਰੀਆ ਦੀ ਸਪਰੇਅ ਕਰੋ, ਇਹਦੇ ਬਹੁਤ ਸ਼ਾਨਦਾਰ ਅਤੇ ਚੰਗੇ ਰਿਜ਼ਲਟ ਦੇਖਣ ਨੂੰ ਮਿਲਦੇ ਆ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।